ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ Lallybatala ਤੇ ਅੱਜ ਤੁਹਾਨੂੰ ਇੱਕ ਬੜੀ ਘੈਂਟ ਵੀਡੀਓ ਦਿਖਾਉਣ ਲੱਗੇ ਪਿੰਡਾਂ ਦੀ। ਆਹ ਵੇਖੋ, ਕਣਕਾਂ ਵੱਢੀਆਂ ਗਈਆਂ, ਕੰਬਾਈਨ ਫਿਰ ਗਈ ਆ। ਤੇ ਇਹਨੂੰ ਆਹ ਜਿਹੜੀ ਤੂੜੀ ਆ ਨਾ, ਸਾਡੇ ਵੱਢੀ ਜਾਂਦੀ ਆ ਰੇਪਰਾਂ ਦੇ ਨਾਲ ਜਾਂ ਹੜੰਬਿਆਂ ਨਾਲ ਕੱਢੀ ਜਾਂਦੀ ਆ। ਇਹਨੂੰ ਇਹਨਾਂ ਮਸ਼ੀਨਾਂ ਦੇ ਨਾਲ ਇਕੱਠਾ ਕਰਕੇ ਡੰਗਰਾਂ ਨੂੰ ਪਾਉਣਾ। ਆਹ ਜਰਮਨ ਦੇ ਪਿੰਡ ਵੇਖ ਲਓ ਤੁਸੀਂ, ਉਹ ਅੱਗੇ ਤੱਕ ਤੁਸੀਂ ਦੇਖ ਸਕਦੇ ਆ ਕਿ ਪਤਾ ਨਹੀਂ ਕਿੰਨਿਆਂ ਕੁ ਕਿੱਲਿਆਂ ਦੇ ਵਿੱਚ ਕੰਬਾਈਨ ਫਿਰੀ ਆ। ਵੇਖੋ ਸਾਰੇ ਬੰਨੇ ਛੋਟੇ ਛੋਟੇ ਪਿੰਡ ਆਉਣ ਡੇ ਆ, ਕਿਸਾਨਾਂ ਦੇ ਪਿੰਡ ਆ, ਤੇ ਇਹੋ ਜਿਹਾ ਮਾਹੌਲ ਤੁਹਾਨੂੰ ਕਦੇ ਨਹੀਂ ਵੇਖਣ ਨੂੰ ਮਿਲਣਾ। ਕੱਲ੍ਹ ਵੇਖੀਆਂ ਟਰਾਲੀਆਂ ਭਰ ਭਰ ਖੜਦੇ ਗੋਰੇ ਕੰਬਾਈਨਾਂ ਦੇ ਨਾਲ ਵੱਢੀਆਂ ਹੋਈਆਂ। ਅਸੀਂ ਪਿੰਡਾਂ ਦੇ ਵਿੱਚੋਂ ਨਿਕਲ ਨਿਕਲ ਜਾਣ ਡੇ ਤਾਂ ਤੁਹਾਨੂੰ ਸਾਰਾ ਹੀ ਕੁਝ ਦਿਖਾਲਾਂਗੇ ਵੀ ਜੋ ਜੋ ਕੈਮਰੇ ਦੇ ਵਿੱਚ ਕੈਦ ਹੁੰਦਾ। ਕੱਲ੍ਹ ਦਾ ਮੀਂਹ ਵਰ ਕੇ ਥੋੜ੍ਹਾ ਜਿਹਾ ਹਟਿਆ, ਕੰਬਾਈਨਾਂ ਬੰਦ ਨੇ, ਪਰ ਇਹ ਸੋਚ ਕੇ ਤੁਸੀਂ ਹੈਰਾਨ ਹੋਵੋਗੇ ਵੀ ਯਾਰ ਵਾਕਿਆ ਹੀ ਸਾਡੇ ਵਾਂਗੂ ਇਹ ਗੋਰੇ ਖੇਤੀ ਕਰਦੇ ਆ। ਹੋ ਸਕਦਾ ਵੀ ਭਾਵੇਂ ਅਸੀਂ ਅੱਗੇ ਤਰੱਕੀ ਜ਼ਿਆਦਾ ਕਰ ਲਈ ਹੋਵੇ, ਹੈ ਨਾ, ਵੀ ਤੂੜੀ ਬਣਾਉਣ ਦੀ ਲੋੜ ਨਹੀਂ ਪੈਂਦੀ, ਕਈ ਚੀਜ਼ਾਂ ਉੱਥੇ ਵਧੀਆ ਵਧੀਆ ਆ ਗਈਆਂ, ਪਰ ਇਹਨਾਂ ਪਿੰਡਾਂ ਦੇ ਵਿੱਚ ਹਾਲੇ ਵੀ ਕੋਈ ਸਿਸਟਮ ਪੁਰਾਣੇ ਟਾਈਮਾਂ ਵਾਲਾ ਚੱਲਣ ਡਿਆ ਆ। ਸਭ ਕਿਸਾਨਾਂ ਦੇ ਪਿੰਡ ਆ, ਹੈ ਨਾ। ਤੇ ਪਿੰਡਾਂ ਦੇ ਵਿੱਚੋਂ, ਅਸੀਂ ਵੀ ਪਿੰਡ 'ਚ ਰਹਿੰਦੇ ਹਾਂ, ਪਿੰਡਾਂ ਦੇ ਵਿੱਚੋਂ ਨਿਕਲ ਕੇ ਤੁਹਾਨੂੰ ਉਹ ਲਾਈਫ ਦਿਖਾ ਲਈ ਦੀ ਆ। ਫਿਰ ਵੀ ਜੇ ਵੀਡੀਓ ਨਾ ਚੰਗੀ ਲੱਗੇ ਤੇ ਵੀਰ ਫਿਰ ਤੁਹਾਡੀ ਮਰਜ਼ੀ ਆ, ਹੈ ਨਾ, ਵੀ ਕਿੱਦਾਂ ਕੀ ਚਾਹੁੰਦੇ ਆ, ਜਾਂ ਕੋਈ ਲੜਾਈ ਝਗੜੇ ਵਾਲੀਆਂ ਜਾਂ ਐਕਟਰਾਂ ਦੀਆਂ ਜਾਂ ਕਲਾਕਾਰਾਂ ਦੀਆਂ ਵੀਡੀਓ ਵੇਖਣੀਆਂ। ਆਹ ਵੇਖੋ ਗੋਰੀ ਆਪਣੇ ਪਿੰਡ ਵਿੱਚ ਬੱਚਿਆਂ ਨਾਲ ਜਾਣ ਡਈ, ਨਾਲ ਕੁੱਤਾ ਉਹਦੇ। ਆਹ ਦੇਖਿਓ ਕਿੱਦਾਂ ਦੀ ਵਧੀਆ ਲਾਈਫ ਆ ਨਾ। ਤੇ 6 ਵੱਜ ਗਏ, ਟੱਲ ਵੱਜ ਗਿਆ ਪਿੰਡ ਦੇ ਵਿੱਚ ਕਿ 6 ਵਜੇ ਦਾ ਅਲਾਰਮ ਵੱਜ ਗਿਆ। ਮੇਰਾ ਖਿਆਲ ਤੇ ਹੁਣ ਤਾਂ ਪਿੰਡ, ਆਪਣੇ ਪੰਜਾਬ ਦੇ ਪਿੰਡਾਂ ਵਿੱਚ ਵੀ ਨਹੀਂ ਇੱਦਾਂ ਹੋਣਾ ਕੋਈ ਰੇਡੀਓ ਚੱਲਦਾ ਹੋਵੇ ਜਾਂ ਕਿੱਦਾਂ ਹੋਵੇ, ਟੱਲੀ ਵੱਜਦੀ ਆ ਪਿੰਡ ਦੇ ਵਿੱਚ ਕਿ 6 ਵਜੇ ਇੱਕ ਟੱਲੀ ਵੱਜਣੀ, 7 ਵਜੇ ਕੇ ਫੇਰ ਟੱਲੀ ਵੱਜਣੀ। ਆ ਜਾਓ ਚੱਲਦੇ ਹਾਂ ਅੱਗੇ। ਆ ਵੇਖੋ ਗੋਰਾ ਘਾਹ ਵੱਢਣ ਡਿਆ ਮਸ਼ੀਨਾਂ ਦੇ ਨਾਲ। ਇਸ ਟਾਈਮ ਤਿੰਨ ਖੇਤੀਆਂ ਦੀ ਕਟਾਈ ਹੋ ਰਹੀ ਆ। ਇੱਕ ਤਾਂ ਜਿਹੜਾ ਮੱਝਾਂ ਵਾਸਤੇ ਘਾਹ ਵਾ, ਇੱਕ ਕਣਕ ਆ, ਇੱਕ ਸਰ੍ਹੋਂ ਆ, ਤੇ ਜਾਂ ਫਿਰ ਇੱਕ ਜੌਆਂ ਦੀ ਖੇਤੀ ਆ। ਆਹ ਦੇਖੋ ਤੁਸੀਂ, ਆਹ ਸਾਰੀ ਸਰ੍ਹੋਂ ਆ, ਸਰ੍ਹੋਂ ਅਜੇ ਖੜੀ ਆ ਤੇ ਇੱਥੇ ਵੀ ਕੰਬਾਈਨ ਫਿਰ ਕੇ ਟਰਾਲੀਆਂ ਭਰ ਭਰ ਕੇ ਇਹਨਾਂ ਖੜਨਾ ਵਾ ਇਹਨੂੰ। ਤੇ ਪੱਠਿਆਂ ਦੇ ਖੇਤ ਵੀ ਤੁਹਾਨੂੰ ਦਿਖਾਉਂਦੇ ਆ, ਬਸ ਜੁੜੇ ਰਹੋ 2-4 ਮਿੰਟ ਹੋਰ ਮੇਰੇ ਨਾਲ। ਆਹ ਵੇਖੋ ਜਿਹੜੇ ਰੋਡ ਤੇ ਅਸੀਂ ਹੁਣ ਤੁਰੇ ਆ ਨਾ, ਇੱਥੇ ਟਰੱਕਾਂ ਦੀ ਆਵਾਜਾਈ ਨਹੀਂ, ਛੋਟੀਆਂ ਗੱਡੀਆਂ ਦੀ ਆ। ਇਹ ਪਿੰਡ ਬੜਾ ਘੈਂਟ ਆ। ਸੂਰਜ ਆਪਣੇ ਆਕਾਸ਼ ਵੇਖੋ ਕਿੰਨੀ ਨੇੜੇ ਆ। ਤੇ ਇਹ ਪਿੰਡ 'ਚ ਤੁਹਾਨੂੰ ਦਿਖਾ ਲਾਂਗੇ ਕੀ ਕੀ ਤੁਹਾਨੂੰ ਵੇਖਣ ਨੂੰ ਮਿਲਦਾ ਆ। ਬਾਬਿਓ, ਆਹ ਦੇਖ ਲਓ ਤੁਸੀਂ, ਕਣਕ ਆ ਪੂਰੀ ਆਪਣੇ ਲਾਲ ਹੋ ਗਈ ਆ, ਹਨਾ। ਇੱਥੇ ਅਜੇ ਕੰਬਾਈਨ ਨਹੀਂ ਫਿਰੀ। ਉਧਰਲੇ ਬੰਨੇ ਆਹ ਜੌਆਂ ਦੀ ਖੇਤੀ ਆ, ਆਹ ਤੁਸੀਂ ਦੇਖ ਲਓ, ਆਹ ਵੀ ਕਣਕ ਸੁੱਕੀ ਆ, ਆਲੇ ਦੁਆਲੇ ਜੰਗਲ ਆ। ਆਹ ਸੂਰਜਮੁਖੀਆ ਬੀਜਿਆ ਜੇ, ਜੇ ਕਿਸੇ ਨੂੰ ਸ਼ੱਕ ਹੋਏ ਤੇ ਬਾਈ ਕਹਿ ਸਕਦਾ। ਉਹ ਵੇਖੋ ਪੀਲੇ ਪੀਲੇ ਫੁੱਲ ਖਿਲਰੇ ਆ। ਤੇ ਧਰਤੀ ਵੇਖੋ ਉੱਚੀ ਨੀਵੀਂ ਆ। ਇਹ ਗੱਡੀ ਹੁਣ ਤਾਂਹ ਚੜ੍ਹਾਈ ਚੜ੍ਹੂਗੀ। ਆਹੋ ਤੁਸੀਂ ਦੇਖੋ, ਆਹ ਘਾਹ ਵੱਢਤਾ ਇੱਕ ਵਾਰੀ। ਆਹ ਖੇਤ ਜਿਹੜੇ ਆ ਘਾਹ ਦੇ ਜਿਹੜੇ ਆ, ਇਹ ਗਾਵਾਂ ਦੇ ਵਾਸਤੇ, ਖਾਣ ਵਾਸਤੇ ਆ। ਤੇ ਇੱਧਰ ਵੀ ਘਾਹ ਵਾ। ਇਸ ਟਾਈਮ ਮੈਂ ਬਹੁਤ ਉੱਚਾ ਆ ਚੁੱਕਾ ਵਾਂ ਖੇਤਾਂ ਦੇ ਵਿੱਚ, ਪਹਾੜਾਂ ਦੇ ਵਿੱਚ, ਤੇ ਤੁਹਾਨੂੰ ਦਿਖਾਉਣਾ ਇੱਧਰ ਵੀ ਆਹ ਕਣਕਾਂ ਵੇਖੋ ਕਿੱਦਾਂ ਭਰੀਆਂ ਪਈਆਂ ਨੇ, ਇਹਨਾਂ ਨੂੰ ਕੰਬਾਈਨ ਫਿਰਨ ਵਾਲੀ ਆ। ਆਹ ਦੇਖੋ, ਹਵਾ ਆਈ, ਰੁੱਖ ਟੁੱਟ ਕੇ ਡਿੱਗੇ ਆ, ਦੇਖੋ ਜੜ੍ਹਾਂ ਤੋਂ ਪੁੱਟ ਹੋ ਗਏ ਆ। ਹਵਾ ਨੇ ਵੀ ਕਹਿਰ ਕਮਾਇਆ ਕੱਲ੍ਹ ਦਾ। ਤੇ ਆਹ ਦੇਖੋ ਇੱਧਰਲੇ ਬੰਨੇ, ਆਹ ਤੁਸੀਂ ਦੇਖ ਸਕਦੇ ਸਾਰੇ ਫਾਰਮ ਹਾਊਸ ਹੀ ਆ, ਕਣਕਾਂ ਪੱਕੀਆਂ ਇੱਧਰ। ਆਹ ਦੇਖੋ ਤੁਸੀਂ, ਸਾਰੇ ਖੇਤ ਹੀ ਖੇਤ ਆ। ਆਹ ਗਾਵਾਂ ਦਾ ਫਾਰਮ ਆ। ਹੈਰਾਨ ਬਾਬੇ ਮੈਂ ਇਸ ਗੱਲ ਤੋਂ ਹੁੰਨਾ, ਆਹ ਵੇਖੋ ਕਿੰਨੀਆਂ ਗਾਵਾਂ ਚੁਗਣ ਡਈਆਂ। ਹੈਰਾਨ ਮੈਂ ਇਸ ਕਰਕੇ ਹੁੰਨਾ ਵੀ ਵੇਖੋ, ਅਸੀਂ ਵੀ ਕਣਕ ਝੋਨਾ ਬੀਜਦੇ ਆਂ, ਸਾਡਾ ਮੈਨੂੰ ਨਹੀਂ ਸਮਝ ਆਉਂਦੀ ਪੈਸਾ ਜਾਂਦਾ ਕਿੱਧਰ ਨੂੰ ਆ, ਜਾਂ ਮਹਿੰਗਾਈ ਜ਼ਿਆਦਾ ਜਾਂ ਸਾਡੇ ਪੱਲੇ ਕੁਝ ਨਹੀਂ ਪੈਂਦਾ। ਇਹ ਗੋਰੇ ਲੋਕ ਇੰਨੀ ਕਣਕ ਆਪਣਾ ਝੋਨਾ ਬੀਜ, ਕਣਕ ਬੀਜ ਕੇ ਤੇ ਆਪਣਾ ਕੀ ਉਹਨਾਂ ਦੇ ਸੂਰਜਮੁਖੀਆਂ ਬੀਜ ਕੇ, ਸਰ੍ਹੋਂ ਬੀਜ ਕੇ ਸਾਰਾ ਗੁਜ਼ਾਰਾ ਕਰ ਲੈਂਦੇ ਤੇ ਵਧੀਆ ਯੂਰੋ ਦਾ ਰੇਟ ਵੀ ਘੈਂਟ ਆ। ਸਾਡੇ ਪਤਾ ਨਹੀਂ ਕਿਉਂ ਨਹੀਂ ਪੈਸੇ 'ਚ ਬਰਕਤ ਨਹੀਂ ਜਾਂ ਕਿੱਦਾਂ। ਕਿੰਨੀਆਂ ਗਾਵਾਂ ਚੁਗਣ ਡਈਆਂ ਬਾਬੇ ਉੱਧਰ, 100-150 ਗਾਂ ਚੁਗਣ ਡਈ ਆ। ਵੇਖੋ, ਇਹਨੇ ਵੀ ਖੇਤੀ ਕਰਦੇ ਲੋਕ। ਤੇ ਆਹ ਜੰਗਲ ਦਾ ਇੱਕ ਟੱਕ ਆ ਜਿੱਥੇ ਕਣਕ, ਆਹ ਦੇਖੋ, ਸਾਰੀ ਵੱਢਤੀ ਕੰਬਾਈਨ ਦੇ ਨਾਲ। ਆਹ ਦੇਖੋ ਗਾਵਾਂ ਕਿੰਨੀਆਂ ਚੁਗਣ ਡਈਆਂ। ਆਹ ਪਾਣੀ ਉਹਨਾਂ ਦਾ। ਸਾਰਾ ਜੰਗਲ ਹੀ ਜੰਗਲ ਆ ਬਾਬਿਓ, ਵੇਖਿਓ। ਬੜੀ ਔਖੀ ਵੀਡੀਓ ਤੁਹਾਨੂੰ ਨਾਲ ਬਣਾਈ ਜਾਂਦੀ ਆ ਕਿ ਚਲੋ ਆਪਣੇ ਭੈਣ ਭਰਾਵਾਂ ਨੂੰ ਕੋਈ ਦਿਖਾ ਲਈਏ। ਆਹ ਦੇਖੋ ਇੱਧਰ ਕਣਕ ਵੱਢੀ ਤੇ ਵੱਢੀ ਵੇਖੋ ਕਿੰਨੀ ਠਾਂਹ ਨੂੰ ਚੱਲ ਜਾਣੀ ਫੇਰ ਪੈਲੀ ਥੱਲੇ ਨੂੰ। ਆਹ ਵੇਖੋ, ਇੱਧਰੋਂ ਕੰਬਾਈਨ ਕੰਬੂਨ ਫਿਰ ਗਈ ਸਾਰੀ। ਆਹ ਗਾੜੀ ਘਾਹ ਦੇ ਖੇਤ ਆ ਗਏ ਆ। ਚੰਗਾ ਫਿਰ ਦੋਸਤੋ, ਵੀਡੀਓ ਦੱਸਿਓ ਕਿੱਦਾਂ ਦੀ ਬਣੀ ਆ ਤੇ ਪੇਜ ਨੂੰ ਲਾਈਕ ਫੋਲੋ ਕਰਿਓ, ਆਪਣਾ ਪਿੰਡ ਜ਼ਰੂਰ ਦੱਸਿਓ ਮੇਰਾ ਵੀਰ। ਹੁਣ ਤੇ ਰਿਸ਼ਤੇਦਾਰ ਵੀ ਦੱਸਣ ਡਿਆ ਪਏ ਤੇਰੀ ਵੀਡੀਓ ਵੇਖੀ ਆ। ਤੇ ਇਹ ਉਹ ਚੀਜ਼ਾਂ ਨੇ ਜਿਹੜੀਆਂ ਕਿਸਾਨੀ ਨਾਲ ਜੁੜੀਆਂ ਨੇ। ਤੇ ਮੇਰੇ ਵੀਰ, ਖੇਤੀ ਕਰੋ ਤਗੜੇ ਹੋ ਕੇ, ਚੰਗੀਆਂ ਫਸਲਾਂ ਲਾਓ, ਝੋਨੇ ਝਾਨੇ ਨੂੰ ਗੋਲੀ ਮਾਰੋ, ਕੋਈ ਚੰਗੀਆਂ ਫਸਲਾਂ ਲਾਓ ਜਿੱਥੋਂ। ਤੇ ਅੱਜ ਦੀ ਵੀਡੀਓ ਮੇਰੀ ਇੱਥੇ ਖਤਮ ਹੁੰਦੀ। ਮੈਂ ਤੁਹਾਡਾ Lallybatala ਵਾਲਾ। ਜੀਂਦੇ ਵਸਦੇ ਰਹੋ ਪੰਜਾਬੀਓ।